ਪੰਜਾਬ ਦੇ ਪਟਿਆਲਾ ਜ਼ਿਲ੍ਹੇ ਦੇ ਸ਼ੰਭੂ ਪੁਲਿਸ ਸਟੇਸ਼ਨ ਦੀ ਘੇਰਾਬੰਦੀ ਤੋਂ ਪਹਿਲਾਂ ਪੁਲਿਸ ਨੇ ਕਿਸਾਨ ਆਗੂ ਜਗਜੀਤ ਸਿੰਘ ਦਲੇਵਾਲ ਨੂੰ ਕਾਰ ਵਿੱਚ ਨਜ਼ਰਬੰਦ ਕਰ ਦਿੱਤਾ ਜੀ ਹਾਂ ਪੁਲਿਸ ਅਧਿਕਾਰੀ ਸੋਮਵਾਰ ਸਵੇਰੇ 4 ਵਜੇ ਉਹਨਾਂ ਦੇ ਪ੍ਰੀਤਪੁਰਤ ਵਾਲੇ ਘਰ ਪਹੁੰਚੇ ਨੇ ਦਲੇਵਾਲ ਨੇ ਖੁਦ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਇਸ ਸਬੰਧੀ ਸਾਰੀ ਜਾਣਕਾਰੀ ਦਿੱਤੀ ਹੈ ਉਨਾ ਕਿਹਾ ਹੈ ਕਿ ਕਿਸਾਨ ਮਜ਼ਦੂਰ ਮੋਰਚਾ ਅਤੇ ਸਯੁਕਤ ਕਿਸਾਨ ਮੋਰਚਾ ਨੇ 6 ਮਈ ਨੂੰ ਸ਼ੰਭੂ ਪੁਲਿਸ ਸਟੇਸ਼ਨ ਦੇ ਬਾਹਰ ਜ਼ਬਰਦਸਤੀ ਵਿਰੋਧ ਦੀ ਧਰਨੇ ਦਾ ਸੱਦਾ ਦਿੱਤਾ ਹੈ ਕਾਂਗਰਸ ਸੰਘਾ ਦਾ ਇਲਜ਼ਾਮ ਹੈ ਕਿ ਸਰਕਾਰ ਨੇ ਕਿਸਾਨ ਅੰਦੋਲਨ ਜ਼ਬਰਦਸਤੀ ਦਬਾਇਆ ਹੈ ਤੇ ਕਿਸਾਨ ਆਗੂਆਂ ਨੂੰ ਥੋਖੇ ਨਾਲ ਹਿਰਾਸਤ ਵਿੱਚ ਲਿਆ ਗਿਆ ਹੈ ਦੱਸਣਾ ਬੰਦ ਹੈ ਕਿ ਪੁਲਿਸ ਨੇ ਢਲੇਵਾਲ ਦੇ ਪੁੱਤਰ ਨੂੰ ਵੀ ਡਿਟੇਨ ਕਰਕੇ ਥਾਣੇ ਲੈ ਗਈ ਹੈ ਇੰਨਾ ਹੀ ਨਹੀਂ ਪੁਲਿਸ ਨੇ ਗੁਰਦਾਸਪੁਰ ਅੰਮ੍ਰਿਤਸਰ ਪਟਲਾ ਜ਼ਿਲੰਦਰ ਮੁਕਸਰ ਅਤੇ ਫਰੀਦਕੋਟ ਜੀ ਵੀ ਛਾਪਾ ਮਾਰਿਆ ਨਾਲ ਹੀ ਕਿਸਾਨ ਆਗੂ ਬਲਵੰਤ ਸਿੰਘ ਅਤੇ ਬੀਕੇਯੂ ਸਿੱਧੂ ਪੁਰਦੇਸ ਉੱਪਾ ਪਰਦਾਰਨ ਕਾਕਾ ਸਿੰਘ ਕੋਟਰਾ ਨੂੰ ਵੀ ਡਿਟੇਨ ਕੀਤਾ ਗਿਆ ਕਨੌਰੀ ਬਾਰਡਰ ਦੇ ਉੱਤੇ ਕੁਝ ਅਧਿਕਾਰੀਆਂ ਵੱਲੋਂ ਸਾਡੇ ਆਗੂ ਜਿਨ੍ਹਾਂ ਦੇ ਕੁੱਟਮਾਰ ਦੇ ਵਿੱਚ ਸੱਟਾਂ ਵੀ ਲੱਗੀਆਂ ਨੇ ਹਸਪਤਾਲਾਂ 'ਚ ਵੀ ਦਾਖਲ ਹੋਣਾ ਪਿਆ ਉਹਨਾਂ ਨੂੰ ਇਨਸਾਫ ਦਿਵਾਉਣ ਦੇ ਲਈ ਆਪਾਂ ਇੱਕ ਧਰਨਾ ਦੇਣ ਦਾ ਪ੍ਰੋਗਰਾਮ ਲਿਆ ਉਹ ਲਿਖਿਆ ਕਿਉਂਕਿ ਸਰਕਾਰ ਇੰਨੀ ਡਰ ਗਈ ਹੈ ਕਿ ਲੋਕਾਂ ਨੂੰ ਇਕੱਠੇ ਨਹੀਂ ਹੋਣ ਦੇਣਾ ਇਸ ਵੇਲੇ ਸਵੇਰ ਮੇਰਾ ਖਿਆਲ ਚਾਹਤ ਦਾ ਟਾਈਮ ਹੋਏਗਾ ਅਸੀਂ ਕਹੇ ਆ ਤੁਹਾਨੂੰ ਮੇਰਾ ਸਾਰਿਆਂ ਨੂੰ ਪਤਾ ਹੈ ਕਿ ਮੈਂ ਤੁਰ ਨਹੀਂ ਸਕਦਾ ਹਜੇ ਹਜੇ ਬਹੁਤ ਜ਼ਿਆਦਾ ਕੁਰਾਣੀ ਜਾ ਰਿਹਾ ਖੜਿਆ ਨਹੀਂ ਜਾ ਰਿਹਾ ਔਰ ਇਸ ਹਾਲਾਤ ਦੇ ਵਿੱਚ ਵੀ ਡਰੀ ਹੋਈ ਸਰਕਾਰ ਹੈ ਗ੍ਰਸਤਾਰ ਕਰਨ ਵਾਸਤੇ ਮੁਲਾਜ਼ਮਾਂ ਨੂੰ ਭੇਜ ਰਹੀ ਹੈ ਹਾਊਸ ਰੈਸ਼ਟ ਕਰਕੇ ਰੱਖੋ ਇਹੋ ਜਿਹਾ ਹੁਕਮ ਦਿੱਤੇ ਜਾ ਰਹੇ ਨੇ ਸਰਕਾਰ ਵੱਲੋਂ ਕਿੱਡੀ ਕਾਨੂੰਨੀ ਹਰਕਤ ਆ ਸਰਕਾਰ ਦੀ ਆਪਣੇ ਲੋਕਾਂ ਨੂੰ ਪ੍ਰੋਟੈਸਟ ਕਰਨ ਤੋਂ ਰੋਕਣਾ ਆਪਦੇ ਲੋਕਾਂ ਨੂੰ ਜੇਲ੍ਹਾਂ 'ਚ ਧੱਕ ਦੇਓ ਇਹ ਇਨਸਾਫ ਨਾ ਮੰਗਣਾ ਅਜਿਹਾ ਡਿਕਟੇਟਰ ਰਾਜ ਕਿੰਨਾ ਚਿਰ ਚੱਲੇ ਸੋ ਇਹਦੇ ਖਿਲਾਫ ਸਾਡੇ ਆਮ ਲੋਕਾਂ ਨੂੰ ਉੱਠਣਾ ਪਏਗਾ ਉੱਠ ਕੇ ਖੜੇ ਹੋਣਾ ਪਏ ਨਹੀਂ ਤਾਂ ਦੋਸਤੋ ਆਉਣ ਵਾਲੇ ਸਮੇਂ ਦੇ ਵਿੱਚ ਇਨਸਾਫ ਕਿਸੇ ਦਾਤੇ ਨਹੀਂ ਸਕਦਾ ਦੋਵੇਂ ਲੋਕ ਕਰ ਰਹੇ ਜਿਸ ਤਰ੍ਹਾਂ ਦਾ ਬਤਾਲਾ ਹੋ ਰਿਹਾ ਹੈ ਜੇ ਅਗਰੇ ਚੱਲਦਾ ਰਿਹਾ ਤਾਂ ਭਵਿੱਖ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਲੋਕਾਂ ਦਾ ਸਾਹ ਲੈਣਾ ਮੁਸ਼ਕਲ ਹੋ ਜਾਏਗਾ ਲੋਕਾਂ ਨੂੰ ਜੋ ਮਰਜ਼ੀ ਤਕਲੀਸ਼ੀ ਹੋਵੇ ਲੋਕ ਆਪਣੀ ਆਵਾਜ਼ ਨਹੀਂ ਚੱਕ ਸਕਣਗੇ ਸੋ ਇਹ ਸਾਰੇ ਉਤਾਰੇ ਦੇ ਖਿਲਾਫ ਸਾਨੂੰ ਸਾਰਿਆਂ ਨੂੰ ਉੱਠ ਕੇ ਇੱਕ ਵਾਰ ਖੜੇ ਹੋਣਾ ਪਏਗਾ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਅਸੀਂ ਆਪਣੀ ਅਕੀ ਮੰਗਾਂ ਦੀ ਲੜਾਈ ਜਿਹੜੀ ਉਹ ਜਾਰੀ ਰੱਖ ਸਕੀਏ ਦੇ ਅੰਦਰ ਦੇ ਖਿਲਾਫ ਵਾਲੀ ਲੜਾਈ ਜਾਰੀ ਰੱਖ ਸਕੀਏ ਸੋ ਇੱਥੋਂ ਤੱਕ ਸਰਕਾਰ ਦਾ ਆਜਣਾ ਜਦੋਂ ਅਨਾਉਂਸਮੈਂਟ ਕੀਤਾ ਹੈ ਹੋਣਾ ਚਾਹੀਦਾ ਸੀਗਾ ਕਿ ਜੇਕਰ ਸਾਡਾ ਪ੍ਰੋਗਰਾਮ ਦਿੱਤਾ ਜਾਵੇ ਉਹਦੇ ਉੱਤੇ ਸਰਕਾਰ ਅਧਿਕਾਰੀ ਬੀਜੀਪੀ ਦਾ ਫਰਜ਼ ਬੰਦਾ ਸੀਗਾ ਫਿਰ ਸੱਦ ਕੇ ਗੱਲਬਾਤ ਕਰਦੇ ਵੀ ਭਾਈ ਕਿਸ ਹੱਦ ਤੱਕ ਲਈ ਤੁਸੀਂ ਧਰਨਾ ਦੇ ਰਹੇ ਹੋ ਮੰਗ ਸਾਡੀ ਉੱਥੇ ਕਲੀਅਰ ਕਰ ਦਿੱਤੀ ਹੈ ਕਿ ਐਸਐਚਓ ਉਹਨਾਂ ਅਧਿਕਾਰੀਆਂ ਦੇ ਖਿਲਾਫ ਮੁਕੱਦਮੇ ਦਰਜ ਕੀਤੇ ਜਾਣ ਉਹਨਾਂ ਨੂੰ ਸਸਪੈਂਡ ਕੀਤਾ ਜਾਵੇ ਜਿਨ੍ਹਾਂ ਨੇ ਤੁਹਾਡੇ ਧਰਨੇ ਦੇ ਦੌਰਾਨ ਧਰਨੇ ਨੂੰ ਖਡਾਉਣ ਦੇ ਸਮੇਂ ਦੇਤੇ ਲੋਕਾਂ ਦੇ ਵਿੱਚ ਮਿਸਬੀਹੇਵ ਕੀਤਾ ਇੱਕ ਤਾਂ ਮੰਗ ਹੈ ਦੂਸਰਾ ਇਹ ਹੈ ਕਿ ਜੋ ਬੀਜੀਪੀ ਨੇ ਵਾਅਦਾ ਕੀਤਾ ਲੋਕਾਂ ਦੇ ਨਾਲ ਅਕੇ ਸੀ ਤੁਹਾਡੇ ਸਮਾਨ ਦੀ ਪਰਪਾਈ ਕਰਾਂਗੇ ਉਹੀ ਮੰਗਾ ਕਿ ਪਰਪਾਈ ਕਰੋ ਭਾਈ ਇਸ ਤੋਂ ਵੱਧ ਤਾਂ ਕੁਛ ਹੈ ਨਹੀਂ ਤਾਂ ਇੱਧਰ ਤੇ ਗੱਲਬਾਤ ਕਰਨ ਦੀ ਬਜਾਏ ਬੈਠਣ ਦੀ ਬਜਾਏ ਉਲਟਾ ਕਿ ਅਸੀਂ ਪ੍ਰੋਟੈਸਟ ਕਰਨ ਹੀ ਨਹੀਂ ਦੇਣਾ ਹੈ ਕੰਮ ਕਰਨ ਹੀ ਨਹੀਂ ਦੇਣਾ ਤਾਂ ਮੇਰਾ خیال ਹੈ ਕਿ ਸਾਡੀ ਜ਼ਮੀਰ ਨੂੰ ਹਲੂਣਾ ਦੇਣ ਦੀ ਲੋੜ ਹੈ ਇਸ ਵੇਲੇ ਇਹ ਨਹੀਂ ਧੱਕੇਸ਼ਾਹੀ ਇਹ ਨਹੀਂ ਬੇਇਨਸਾਫੀ ਦੇ ਖਿਲਾਫ ਅਸੀਂ ਸਾਨੂੰ ਉੱਠਣਾ ਪਏਗਾ ਔਰ ਉਸ ਦੇ ਲਈ ਸਾਰੀ ਜਨਤਾ ਨੂੰ ਸਾਰੇ ਆਵਾਮ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਦੋਸਤੋ ਖੜੇ ਹੋਵੋ ਇਸ ਬੇਇਨਸਾਫੀ ਦੇ ਖਿਲਾਫ ਤਾਂ ਕਿ ਆਪਾਂ ਇਨਸਾਫ ਲੈ ਸਕੀਏ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ